ਆ ਲੈ ਫੜ ਭਰਾ ਚਾਹ।
ਸਰ, ਮੈਂ ਇੱਕ ਚੀਜ਼ ਪੁੱਛਣੀ ਸੀਗੀ ਕਿ ਮੈਨੂੰ ਭੁਲੇਖਾ ਲੱਗ ਕਿੱਦਾਂ ਸਕਦਾ ਵਾ? ਆਖਿਰ ਫਿਰ ਵੀ ਟੀਚਰ ਆ ਮੈਂ, ਬੱਚੇ ਪੜ੍ਹਾਉਣਾ, ਇੰਨਾ ਤਾਂ ਐਕਸਪੀਰੀਅੰਸ ਹੈ ਹੀ ਆ। ਪਹਿਲਾਂ ਜਦੋਂ ਵੇਖਿਆ ਉਦੋਂ ਇੰਨੀ ਹਾਈਟ ਨਹੀਂ ਸੀ। ਦੱਸੋ ਸਰ, ਕੀ ਗੱਲ ਆ?
ਉਹ ਯਾਰ ਕੋਈ ਗੱਲ ਨਹੀਂ ਆ, ਤੈਨੂੰ ਵਹਿਮ ਹੋ ਗਿਆ ਵਾ, ਗੱਲ ਹੋਰ ਕੋਈ ਨਹੀਂ ਆ। ਵਹਿਮ ਦਾ ਹੁਣ ਕੋਈ ਇਲਾਜ ਥੋੜੀ ਆ। ਹੁਣ ਮੈਂ ਕੀ ਕਰਾਂ ਦੱਸ, ਸਟਾਂਪ ਪੇਪਰ ਬਣਾ ਕੇ ਦੇਵਾਂ ਕਿ ਮੇਰੀ ਘਰ ਵਾਲੀ ਇਹੋ ਹੀ ਆ?
ਨਹੀਂ ਸਰ,
ਚਾਹ ਪੀ ਯਾਰ ਤੂੰ।
ਮੈਨੂੰ ਸਰ ਭੁਲੇਖਾ ਲੱਗ ਨਹੀਂ ਸਕਦਾ, ਪਤਾ ਨਹੀਂ ਕਿਉਂ ਇਦਾਂ ਹੋਣ ਡਿਆ ਵਾ।
ਉਹ ਤੂੰ ਭਰਾਵਾ ਰਾਤ ਨੂੰ ਸੌਂ ਜਾਈਂ, ਕਿਤੇ ਇਹੋ ਟੈਨਸ਼ਨ 'ਚ ਨਾ ਬੈਠਾ ਰਹੀਂ। ਤੂੰ ਬਾਅਦ 'ਚ ਫੇਰ ਆ ਕੇ ਵੇਖ ਲਈ, ਮੇਰੀ ਘਰ ਵਾਲੀ ਇਹੋ ਹੀ ਹੋਣੀ ਆ।
ਅਹ ਸਰ, ਇੱਕ ਵਾਰੀ ਬੁਲਾਓਗੇ ਭਾਬੀ ਨੂੰ?
ਉਹ ਯਾਰ ਉਹ ਅੰਦਰ ਕੰਮ ਕੁਮ ਕਰਨ ਡਈ ਹੋਣੀ ਆ, ਰਹਿਣ ਦੇਗਾ, ਐਵੇਂ ਗੁੱਸਾ ਕਰੂਗੀ ਵੀ ਮੈਨੂੰ ਕਾਹਲੀ ਵਿੱਚ ਲਿਆ ਕੇ ਬਿਠਾ ਲਿਆ ਵਾ।
ਸਰ, ਜੇ ਤੁਸੀਂ ਬੁਰਾ ਨਾ ਮੰਨੋ ਤੇ ਇੱਕ ਗੱਲ ਕਵਾਂ?
ਹਾਂ ਹਾਂ ਦੱਸ।
ਭਾਬੀ ਨੂੰ ਲੈ ਕੇ ਨਾ ਕਿਸੇ ਦਿਨ ਸਾਡੇ ਘਰ ਆਇਓ ਡਿਨਰ ਤੇ, ਮੇਰੀ ਵਾਈਫ ਨਾ ਖਾਣਾ ਬਹੁਤ ਸਵਾਦ ਬਣਾਉਂਦੀ ਆ।
ਉਹ ਚੱਲ ਠੀਕ ਆ ਠੀਕ ਆ, ਕੋਈ ਗੱਲ ਨਹੀਂ, ਵੇਖ ਲਾਂਗੇ।
ਇਦਾਂ ਕਰਦੇ ਆ ਸਰ, ਕੱਲ੍ਹ ਆ ਜਿਓ ਫਿਰ।
ਉਹ ਨਹੀਂ ਨਹੀਂ, ਕੱਲ੍ਹ ਨਹੀਂ ਟਾਈਮ ਲੱਗਣਾ, ਮੈਂ ਤੈਨੂੰ ਦੱਸ ਦੂੰਗਾ, ਕੋਈ ਗੱਲ ਨਹੀਂ।
ਸੰਡੇ। ਚਲੋ ਠੀਕ ਸਰ। ਠੀਕ ਹੈ ਸਰ, ਮੈਂ ਚੱਲਦਾ ਫਿਰ।
ਹਾਂ ਹਾਂ ਚੱਲ ਠੀਕ ਆ ਯਾਰ,
ਕੱਲ੍ਹ ਆਇਓ ਫਾਈਲਾਂ ਫਿਰ, ਠੀਕ ਹੈ?
ਹੁਣ ਵੇਖ ਲੈ, ਹੋਰ ਤਾਂ ਨਹੀਂ ਜਾਣਾ ਕਿਤੇ ਬਾਥਰੂਮ ਬੂਥਰੂਮ?
ਉਹ ਨਹੀਂ ਨਹੀਂ ਸਰ।
ਚੱਲ ਆ ਫਿਰ, ਆ ਛੇਤੀ
ਸਰ, ਦੋ ਮਿੰਟ
ਆ ਜਾ, ਆ ਜਾ ਯਾਰ ਆ ਜਾ।
ਆ ਗਏ।
ਚੱਲ ਠੀਕ ਆ, Okay okay.
ਚਲੋ ਠੀਕ ਹੈ ਸਰ ਫਿਰ। Okay ਜੀ।
ਆ ਜਾਓ ਜੀਤੇ ਭਾਜੀ, ਪੀ ਲਓ ਚਾਹ। ਆ ਲਓ ਮਾਸੀ ਜੀ ਤੁਸੀਂ ਚਾਹ। ਤਜਿੰਦਰ ਦਾ ਦੋਸਤ ਆਇਆ ਸੀ ਤੇ ਉਹਨਾਂ ਵਾਸਤੇ ਬਣਾਈ ਸੀ, ਤੇ ਮੈਂ ਕਿਹਾ ਚੱਲ ਤੁਹਾਨੂੰ ਵੀ ਫੜਾ ਆਨੀ ਆ।
ਕਿਰਨ, ਚਾਹ ਤੇ ਬੜੀ ਸਵਾਦ ਬਣਾਈ ਆ। ਇਦਾਂ ਦੀ ਸੰਦੀਪ ਬਣਾਉਂਦੀ ਹੁੰਦੀ ਸੀ ਸਵਾਦ।
ਅੱਛਾ ਮਾਸੀ ਜੀ, ਤੁਸੀਂ ਸੰਦੀਪ ਦੇ ਹੱਥ ਦੀ ਚਾਹ ਕਿੱਥੋਂ ਪੀ ਲਈ?
ਉਹ ਕੁਛ ਨਹੀਂ, ਕੁਛ ਨਹੀਂ ਭਾਬੀ, ਉਹ ਵਿਚਾਰੀ ਆ ਜਾਂਦੀ ਰਹੀ ਹੈ ਜਦੋਂ ਤੁਸੀਂ ਨਹੀਂ ਨਾ ਇੱਥੇ ਹੈਗੇ, ਤੇ ਇਹ ਤੇ ਤੁਹਾਨੂੰ ਪਤਾ ਨਿੱਕਾ ਜਿਹਾ ਸੀ, ਤੇ ਫਿਰ ਉਹਨੂੰ ਕਦੀ ਕਦੀ ਸੱਦ ਲਈਦਾ ਸੀ, ਉਹਦੇ ਨਾਲ ਵਾਹਵਾ ਇਹਦਾ ਦਿਲ ਲੱਗ ਜਾਂਦਾ ਸੀ, ਤੇ ਤਾਂ ਫਿਰ ਉਹਨੂੰ ਚਾਹ ਚੂਹ ਬਣਾ ਕੇ ਪਿਆ ਦਿੰਦੀ ਰਹੀ ਆ।
ਅੱਛਾ ਅੱਛਾ, ਤਾਂ ਮੇਰੀ ਭੈਣ ਨੇ ਫਿਰ ਮੇਰੇ ਮਗਰੋਂ ਪੂਰਾ ਫਰਜ਼ ਨਿਭਾਇਆ ਮੇਰਾ।
ਨਹੀਂ ਨਹੀਂ, ਪੂਰਾ ਕਿ ਉਹਨੇ ਬੜਾ ਕੁੜੀ ਨੇ ਸਾਡਾ ਸਾਥ ਦਿੱਤਾ ਵਾ, ਨਹੀਂ ਤਾਂ ਤੁਹਾਨੂੰ ਪਤਾ ਇਹ ਤੇ ਕਿਤੇ ਸਕੂਲੇ ਨਹੀਂ ਸੀ ਜਾਂਦਾ ਕਿਸੇ ਕੋ, ਉਹੀ ਧੱਕ ਧੁੱਕ ਕੇ ਭੇਜਦੀ ਰਹੀ ਹੈ ਇਹਨੂੰ ਕਿਤੇ ਟਿਊਸ਼ਨ ਤੇ ਜਾਂ ਕਿਤੇ ਆਪਣੇ ਲਾਗੇ ਵੀ ਬਿਠਾ ਲੈਣਾ, ਟਿਊਸ਼ਨ ਟਿਊਸ਼ਨ ਪੜ੍ਹਾ ਦੇਣੀ।
ਨਹੀਂ ਤਾਂ ਤੁਹਾਨੂੰ ਪਤਾ ਮੈਂ ਵੀ ਮੈਂ ਵੀ ਬਾਹਰ ਰਹਿੰਦਾ ਵਾਂ ਤੇ ਭਾਜੀ ਵੀ ਜੌਬ ਤੇ ਰਹਿੰਦੇ ਆ। ਤੇ ਆ ਮੰਮੀ ਹੁਣਾਂ ਨੂੰ ਤੇ ਆ ਥੋੜਾ ਹੀ ਟਾਈਮ ਹੋਇਆ ਇੱਥੇ ਆਇਆਂ ਨੂੰ, ਮਹੀਨਾ ਕੀ ਹੋਇਆ ਹਲੇ।
ਅੱਛਾ ਅੱਛਾ।
ਹੂੰ
ਚੱਲ ਕੋਈ ਗੱਲ ਨਹੀਂ, ਇੰਨਾ ਤੇ ਹੈਗਾ ਵਾ ਨਾ ਵੀ ਮੇਰੇ ਜਾਣ ਪਿੱਛੋਂ ਸੰਦੀਪ ਨੇ ਘਰ ਸਾਂਭਿਆ, ਮੇਰੇ ਪੁੱਤ ਨੂੰ ਸਾਂਭਿਆ,
ਹੂੰ ਬਿਲਕੁਲ ਬਿਲਕੁਲ।
ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਉਹਨੇ।
ਉਹ ਜਿੰਨੇ ਜੋਗੀ ਵਿਚਾਰੀ ਸਿੰਮੀ ਨੇ ਵੀ ਬਥੇਰਾ ਕੀਤਾ ਵਾ, ਤੇ ਚਲੋ ਇਹ ਆ ਵੀ ਚੰਗੇ ਰਾਹ ਪਿਆ ਵਾ, ਨਹੀਂ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਮਾੜੇ ਰਾਹ ਪਾਉਣ ਲੱਗਿਆ ਦੋ ਮਿੰਟ ਨਹੀਂ ਲਾਉਂਦੇ ਲੋਕੀ।
ਇਹ ਤੇ ਗੱਲ ਸਹੀ ਹੈ ਜੀਤੇ, ਨਹੀਂ ਤੇ ਮੇਰੇ ਪੁੱਤ ਨੇ ਰੁੱਲ ਜਾਣਾ ਸੀ।
ਨਹੀਂ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਸਹੀ ਗੱਲ ਆ, ਵੈ ਸਵਾਦ ਵੈ ਉਹ ਪਹਿਲੇ ਦਿਨ ਵਾਲਾ ਹੀ ਆ, ਜਦੋਂ ਤੁਸੀਂ ਨਵੇਂ ਨਵੇਂ ਆਏ ਸੀ ਨਾ, ਉਦੋਂ ਵੀ ਇਦਾਂ ਦੀ ਚਾਹ ਬਣਾ ਕੇ ਪਿਆਈ ਸੀ ਤੁਸੀਂ।
ਹਾਂ। ਅੱਛਾ ਅੱਛਾ, ਚੱਲ ਠੀਕ ਆ। ਮੈਂ ਤਾਂ ਕਿਹਾ ਸ਼ਾਇਦ ਤੁਹਾਨੂੰ ਹੁਣ ਚਾਹ ਮੇਰੇ ਹੱਥ ਦੀ ਪਸੰਦ ਆਣੀ ਕਿ ਨਹੀਂ ਆਣੀ।
ਹੂੰ ਉਹ ਆਪਾਂ ਤੇ ਪੰਜ ਵਜੇ ਪੀਂਦੇ ਆ, ਤੁਸੀਂ ਇਸ ਵਕਤ ਧਰਤੀ ਹੈ, ਕੀ ਚੱਕਰ?
ਉੱਥੇ ਜਿੰਦਰ ਦੇ ਦੋਸਤ ਨਹੀਂ ਸੀ ਆਏ?
ਅੱਛਾ ਅੱਛਾ, ਮੈਂ ਫਿਰ ਪਲਾਟ 'ਚ ਲੱਗਾ ਸੀ, ਮੈਨੂੰ ਨਹੀਂ ਪਤਾ ਲੱਗਾ।
ਹਾਂ, ਤੇ ਉਹ ਉਹਨਾਂ ਵਾਸਤੇ ਬਣਾਈ ਤੇ ਮੈਂ ਕਿਹਾ ਚੱਲ ਤੁਹਾਨੂੰ ਵੀ ਫੜਾਉਣੀ ਆ।
ਚਲੋ ਠੀਕ ਆ ਭਾਬੀ ਜੀ, ਆ ਲੈ ਜਿਓ। ਹੈ ਮੈਂ ਮਾੜਾ ਜਿਹਾ ਲਾਗੋ ਲਾਗੋ ਸਫਾਈ ਕਰਦਾ, ਮਿਸਤਰੀ ਲਾਏ, ਮਿਸਤਰੀਆਂ ਨਾਲ ਵੀ ਕਿਤੇ ਆਪ ਵੱਜਣਾ ਪੈਂਦਾ ਵਾ।
ਆਹੋ, ਇਹ ਤਾਂ ਗੱਲ ਤੇਰੀ ਸਹੀ ਆ।
ਗੱਡੀ ਗੁੱਡੀ ਲਾਈ ਦੀ ਆ ਨਾ ਇੱਧਰਲੇ ਬੰਨੇ, ਤੇ ਮੈਂ ਕਿਹਾ ਚੱਲ ਮਾੜਾ ਜਿਹਾ ਇੱਥੋਂ ਲੱਗ ਲੋ ਕਰਦੀ ਆ ਕੰਮ ਸਾਫ ਜਿਹਾ।
ਚੱਲ ਚੁੱਕ ਲੈ ਖਲਾਰਾ ਤੂੰ।
ਕਿੱਡਾ ਚਲਾਕ ਆ, ਮਿੰਟੋ ਮਿੰਟ ਗੱਲ ਬਦਲ ਗਿਆ। ਨਾਲੇ ਇਹਨਾਂ ਨੂੰ ਬੰਦਾ ਪੁੱਛੇ ਵੀ ਇਹ ਗੱਲਾਂ ਲੁਕਦੀਆਂ ਆ, ਕਿੰਨੀ ਕੁ ਚਿਰ ਲੁਕਾ ਲੋਗੇ? ਆਖਰ ਤੇ ਪਤਾ ਲੱਗਣਾ ਹੀ ਆ। ਕਿਰਨ, ਕੀ ਕਰਨ ਡਈ ਆ?
ਕੋਹ ਨੀ ਮਾਸੀ ਜੀ, ਆ ਚਾਦਰ ਧੋਤੀ ਸੀ ਤੇ ਮੈਂ ਵਿਛਾ ਦਿੰਨੀ ਆ ਤੇ ਨਾਲੇ ਛਾਟ ਚਾੜ ਦਿੰਨੀ ਆ ਮੈਂ ਕਿਹਾ।
ਤੇ ਮੇਰੀ ਗੱਲ ਸੁਣ, ਤੇਰੀ ਭੈਣ ਸੰਦੀਪ ਦਾ ਨੀ ਫੋਨ ਕਦੀ ਆਇਆ?
ਨਹੀਂ ਮਾਸੀ ਜੀ, ਆਉਂਦਾ ਰਹਿੰਦਾ ਫੋਨ ਉਹਦਾ।
ਅੱਛਾ, ਤੇਰੇ ਨਾਲ ਹੋਈ ਹੀ ਗੱਲ?
ਆਹੋ, ਗੱਲ ਹੋਈ ਸੀ ਮਾਸੀ ਜੀ, ਮੰਮੀ ਨਾਲ ਵੀ ਹੋਈ ਗੱਲ, ਸੰਦੀਪ ਨਾਲ ਵੀ ਹੋਈ।
ਠੀਕ ਠਾਕ ਆ?
ਹਾਂ, ਠੀਕ ਠਾਕ ਆ।
ਤੇ ਸਹੁਰੇ ਨਹੀਂ ਆਪਣੇ ਗਈ?
ਨਹੀਂ ਮਾਸੀ ਜੀ, ਸਹੁਰੇ ਨਹੀਂ ਗਈ, ਤੁਹਾਨੂੰ ਪਤਾ ਤਾਂ ਹੈਗਾ ਸਹੁਰਿਆਂ ਵੱਲ ਕਿੰਨਾ ਹੜ੍ਹ ਆਇਆ ਵਾ ਉਹਦੇ ਪਠਾਨਕੋਟ ਏਰੀਏ 'ਚ।
ਅੱਛਾ ਅੱਛਾ, ਠੀਕ ਆ। ਤੇ ਮੇਰੀ ਗੱਲ ਸੁਣ, ਇਹੋ ਜੀ ਹਾਲਤ ਵਿੱਚ ਆ ਤੇਰੀ ਭੈਣ ਤੇ ਸਹੁਰੇ ਨਹੀਂ ਜਾ ਸਕਦੀ, ਤੇ ਤੂੰ ਉਹਨੂੰ ਚੁੱਪ ਕਰਕੇ ਤੇ ਆਪਣੇ ਕੋਲ ਲਿਆ ਹਾਂ। ਤੇਰੀ ਮੰਮੀ ਵਿਚਾਰੀ ਉੱਥੇ ਕੀ ਕਰੇਗੀ?
ਹਾਂਜੀ ਮਾਸੀ ਜੀ, ਗੱਲ ਤੇ ਸੰਦੀਪ ਮੇਰੇ ਨਾਲ ਕਰਨ ਦੀ ਸੀ ਵੀ ਘਰ 'ਚ ਕੋਈ ਬੰਦਾ ਵੀ ਨਹੀਂ ਹੈਗਾ ਤੇ ਮੰਮੀ ਵੀ ਢਿੱਲੀ ਮੱਠੀ ਰਹਿੰਦੀ ਆ, ਤੇ ਮੈਂ ਸੋਚਦੀ ਆ ਫਿਰ ਲੈ ਹੀ ਆਉਣੀ ਆ।
ਉਧਰ ਨੂੰ ਜਾ।
ਤੇ ਦਵਾਈ ਦਾਰੂ ਲਿਆਉਣਾ ਹੁੰਦਾ ਵਾ ਤੇ ਬੜਾ ਔਖਾ ਹੁੰਦਾ ਵਾ, ਤੇ ਮੰਮੀ ਵੀ ਢਿੱਲੇ ਮੱਠੇ ਰਹਿੰਦੇ ਆ,
ਆਹੋ, ਇਹ ਤੇ ਗੱਲ ਤੇਰੀ ਠੀਕ ਆ, ਨਾਲੇ ਵਿਚਾਰੀ ਦਾ ਟਾਈਮ ਵੀ ਤੇ ਲੱਗ ਗਏ ਆ। ਇਹੋ ਜੀ ਹਾਲਤ ਵਿੱਚ ਤੇ ਕਦੋਂ ਵੀ ਜ਼ਰੂਰਤ ਪੈ ਜਾਂਦੀ ਬੰਦੇ ਦੀ। ਤੂੰ ਚੁੱਪ ਕਰਕੇ ਇੱਥੇ ਲੈ ਆ, ਤਜਿੰਦਰ ਕਾਹਦੇ ਵਾਸਤੇ ਆ? ਜਦੋਂ ਜ਼ਰੂਰਤ ਪਈ ਗੱਡੀ ਚ ਆਪੇ ਲੈ ਜਾਊਗਾ ਇੱਥੇ।
ਆਹੋ ਮਾਸੀ ਜੀ, ਇਹ ਤੇ ਗੱਲ ਤੁਹਾਡੀ ਸਹੀ ਆ। ਚਲੋ ਗੱਡੀ ਘਰ ਵਾ, ਰਾਤ ਬਰਾਤੇ ਲੋੜ ਪਈ ਤੇ ਲਿਜਾਣ ਵਾਲੇ ਤੇ ਬਣਾਂਗੇ, ਤੇ ਉੱਥੇ ਮੰਮੀ ਵਿਚਾਰੀ ਨੇ ਕੀ ਕਰਨਾ ਵਾ ਕੱਲੀ ਨੇ?
ਤੇ ਹੋਰ ਕੀ, ਨਾਲੇ ਤੇਰੀ ਭੈਣ ਨੇ ਨਾ ਪਤਾ ਕਿੰਨਾ ਕੀਤਾ ਤੇਰੇ ਬੱਚੇ ਨਾਲ, ਤੇਰੇ ਘਰ ਵਾਲੇ ਨਾਲ। ਕੱਪੜੇ ਧੋ ਧੋ ਦਿੰਦੀ ਰਹੀ, ਮੈਂ ਤੇ ਅੱਖੀਂ ਵੇਂਦੀ ਰਹੀ ਆਂ, ਅੱਖੀਂ। ਟਿਫਨ ਪੈਕ ਕਰ ਕਰ ਦਿੰਦੀ ਰਹੀ ਆ, ਸਕੂਲੇ ਭੇਜਦੀ ਰਹੀ ਆ, ਤੇਰੇ ਘਰ ਵਾਲੇ ਨੂੰ ਵੀ ਟਿਫਨ ਦਿੰਦੀ ਰਹੀ ਆ।
ਅੱਛਾ ਮਾਸੀ ਜੀ, ਤੁਸੀਂ ਉਹਨਾਂ ਚੱਕਰ ਇੱਥੇ ਰਹੇ ਆ ਜਿੰਨੇ ਚੱਕਰ ਸੰਦੀਪ ਰਹਿੰਦੀ ਰਹੀ ਆ?
ਤੇ ਹੋਰ ਕੀ, ਮੈਂ ਤੇ ਇੱਥੇ ਹੀ।
ਚਲੋ ਕੋਈ ਗੱਲ ਨਹੀਂ ਮਾਸੀ ਜੀ, ਜੇ ਉਹਨੇ ਇੰਨਾ ਕੀਤਾ ਨਾ ਮੇਰੇ ਘਰ ਚ ਆਣ ਕੇ, ਤੇ ਹੁਣ ਮੇਰੀ ਵਾਰੀ ਆ ਕਰਨ ਦੀ।
ਤੇ ਹੁਣ ਕਰ, ਕਰਨਾ ਕਦੋਂ ਆ?
ਚਲੋ ਕੋਈ ਨਹੀਂ, ਤਜਿੰਦਰ ਆਉਂਦੇ ਆ ਨਾ ਤੇ ਉਹਨਾਂ ਨੂੰ ਪੁੱਛ ਕੇ ਨਾ ਤੇ ਫਿਰ ਲੈ ਆਉਂਦੇ ਆ।
ਲੈ ਆਉਣੇ ਨੀ, ਲੈ ਕੇ ਆ ਤੇ ਆਪਣੀ ਭੈਣ ਨੂੰ ਇੱਥੇ ਰੱਖ ਆਪਣੇ ਕੋਲ।
ਠੀਕ ਆ ਮਾਸੀ ਜੀ, ਕੋਈ ਨਹੀਂ, ਐਦਾਂ ਹੀ ਕਰਦੇ ਆ।
ਏਦਾਂ ਹੀ ਕਰ।
ਸਹੀ ਗੱਲ ਆ ਮਾਸੀ ਦੀ ਵੀ, ਸੰਦੀਪ ਨੂੰ ਇੱਥੇ ਲੈ ਆ, ਉਹ ਵਿਚਾਰੀ ਇਕੱਲੀ ਆ, ਇਹੋ ਜਿਹੀ ਹਾਲਤ 'ਚ ਕਿੱਦਾਂ ਤੁਰੀ ਫਿਰਦੀ ਹੋਊਗੀ। ਚੱਲ ਚਾਰ ਦਿਨ ਉਹ ਵੀ ਰੈਸਟ ਕਰ ਲੇਗੀ। ਚਲੋ ਕੋਈ ਨਹੀਂ, ਆਉਂਦੇ ਆ ਨਾ ਤਾਂ ਕਰਨੀ ਆ ਗੱਲ ਵੀ ਸੰਦੀਪ ਨੂੰ ਲੈ ਆਈਏ ਇੱਥੇ ਅਸੀਂ। ਤੇ ਵੀ ਬਹੁਤਾ ਹੀ ਵੱਡਾ ਆ, ਸਾਰੇ ਜਾਣੇ ਏਦਾਂ ਹੀ ਚੜ ਜਾਂਦੇ ਆ। ਤਜਿੰਦਰ, ਮੇਰੀ ਗੱਲ ਸੁਣਿਓ ਹਾਂ।
ਹੂੰ ਹੂੰ
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਕਿਹੜੀ ਗੱਲ ਕਰਨੀ?
ਵੀ ਆਪਾਂ ਸੰਦੀਪ ਨੂੰ ਇੱਥੇ ਨਾ ਲੈ ਆਈਏ।
ਸੰਦੀਪ ਨੂੰ? ਸੰਦੀਪ ਨੂੰ ਆਪਾਂ ਇੱਥੇ ਲਿਆ ਕੇ ਕੀ ਕਰਨਾ ਹੈ?
ਤੁਹਾਨੂੰ ਪਤਾ ਤਾਂ ਹੈ ਹੀ ਆ ਵੀ ਇੱਕ ਉਹੋ ਜਿਹੀ ਉਹਦੀ ਹਾਲਤ ਵਾ ਤੇ ਮੰਮੀ ਵਿਚਾਰੇ ਉੱਥੇ ਇਕੱਲੇ ਆ।
ਉਹ ਨਹੀਂ ਨਹੀਂ, ਉਹਨੂੰ ਉੱਥੇ ਰਹਿਣ ਦੇ ਯਾਰ। ਪਹਿਲਾਂ ਆਪਣੇ ਸਹੁਰਿਆਂ ਕੋਲੋਂ ਉੱਥੇ ਆਈ ਆ ਪੇਕੇ, ਹੁਣ ਫੇਰ ਅਸੀਂ ਉਹਨੂੰ ਗਾਂਹ ਲੈ ਆਈਏ, ਉਹਦੇ ਸਹੁਰੇ ਗੁੱਸਾ ਨਾ ਕਰਨਗੇ?
ਗੁੱਸਾ ਕਾਹਦਾ ਕਰਨਾ ਉਹਨੇ ਸਹੁਰਿਆਂ ਨੇ? ਤੁਹਾਨੂੰ ਪਤਾ ਹੀ ਆ ਪਿੰਡ ਤੇ ਉਹਦਾ ਡੂੰਘੇ ਜੇ ਪਠਾਨਕੋਟ 'ਚ ਪੈਂਦਾ ਵਾ, ਤੇ ਦਵਾਈ ਦਾਰੂ ਤੋਂ ਵੀ ਤੰਗੀ, ਤੇ ਵਿਚਾਰੀ ਤਾਂ ਹੀ ਮੰਮੀ ਕੋ ਆਣ ਕੇ ਬੈਠੀ ਆ। ਤੇ ਮੈਂ ਸੋਚਣ ਡਈ ਮੰਮੀ ਨੂੰ ਸੰਭਾਲਣਾ ਵੀ ਮੁਸ਼ਕਲ ਹੁੰਦਾ ਹੋਣਾ ਵਾ, ਤੇ ਚੱਲ ਇੱਥੇ ਲੈ ਆਉਂਦੇ ਆ ਤੇ ਅਸੀਂ ਸਾਰੇ ਜਾਣੇ ਸੰਭਾਲ ਲਾਂਗੇ ਉਹਨੂੰ।
ਉਹ ਨਹੀਂ ਨਹੀਂ, ਮੈਂ ਕਹਿਣ ਡਿਆ ਨਾ ਉੱਥੇ ਰਹਿਣ ਦੇ ਸੰਦੀਪ ਨੂੰ। ਉਹ ਦਵਾਈ ਦਾਰੂ ਕਰਕੇ ਤੇ ਉੱਥੇ ਆਈ ਆ, ਉਹ ਸ਼ਹਿਰ ਦੇ ਵਿੱਚ ਰਹਿਣ ਡਈ ਆ ਸਗੋਂ, ਹੋਰ ਉਹਨੂੰ ਕੀ ਚਾਹੀਦਾ ਵਾ?
ਜੇ ਬਹੁਤੀ ਗੱਲ ਆ ਨਾ ਤੇ ਉਹ ਆਪਣੇ ਸਹੁਰੇ ਚੱਲ ਜੇ, ਇੱਥੇ ਕਿੱਥੇ ਲਿਆਉਣਾ ਵਾ ਉਹਨੂੰ?
ਤੁਸੀਂ ਤੇਜਿੰਦਰ ਕਿੱਦਾਂ ਦੀਆਂ ਗੱਲਾਂ ਕਰਨ ਡੇ ਹੋ? ਪਠਾਨਕੋਟ ਲਾਗੇ ਕਹਿੰਦੀ ਸੀ ਮੇਰਾ ਡੂੰਘਾ ਜਿਹਾ ਕੋਈ ਪਿੰਡ ਵਾ, ਤੇ ਉਹ ਤੇ ਸਾਰਾ ਪਾਣੀ ਨਾਲ ਡੁੱਬਿਆ ਪਿਆ ਵਾ, ਉੱਥੇ ਕਿੱਥੇ ਚਲ ਜੂਗੀ ਉਹ?
ਉਹ ਕਿਰਨ, ਮੇਰੀ ਗੱਲ ਸੁਣ, ਤੂੰ ਨਾ ਜਿੱਦ ਕਰ। ਪਹਿਲੋਂ ਇੱਥੇ ਸਿੰਮੀ ਦੀ ਮੰਮੀ ਆ ਕੇ ਬੈਠੀ ਆ, ਉਹ ਕਿਤੇ ਜਾਣ ਦਾ ਨਾਂ ਨਹੀਂ ਲੈਣ ਦੀ, ਤੇ ਤੈਨੂੰ ਪਤਾ ਹੀ ਉਹਦਾ ਹਿਸਾਬ ਕਿਤਾਬ ਕਿਦਾਂ ਦਾ ਵਾ।
ਅੱਛਾ ਮੇਰੀ ਗੱਲ ਸੁਣੋ, ਜੇ ਅਸੀਂ ਉਹਨੂੰ ਇੱਥੇ ਨਹੀਂ ਨਾ ਲਿਆ ਸਕਦੇ ਤੇ ਅਸੀਂ ਉੱਥੇ ਚਲ ਜਾਂਦੇ ਆ। ਹੁਣ ਮਨਜੋਤ ਨੂੰ ਵੀ ਤੇ ਸਕੂਲੋਂ ਛੁੱਟੀਆਂ ਹੀ ਆ।
ਤੇ ਜਿਹੜਾ ਮੈਂ ਕੰਮ ਤੇ ਜਾਂਦਾ ਵਾ, ਮੈਨੂੰ ਥੋੜੀ ਛੁੱਟੀਆਂ ਵਾ ਕਿ ਮੈਂ ਵੀ ਮਹੀਨੇ ਦੀ ਛੁੱਟੀਆਂ ਲੈ ਕੇ ਉੱਥੇ ਬਹਿ ਜਾ।
ਮੈਨੂੰ ਤਾਂ ਲੱਗਦਾ ਤੁਹਾਨੂੰ ਚੇਤਾ ਭੁੱਲ ਜਾਂਦਾ ਵਾ, ਤੁਹਾਨੂੰ ਵੀ ਸਕੂਲੋਂ ਛੁੱਟੀਆਂ ਹੀ ਆ, ਤੁਸੀਂ ਵੀ ਤਾਂ ਸਕੂਲੇ ਟੀਚਰ ਹੋ।
ਪਰ ਜਿੱਦਾਂ ਮਰਜ਼ੀ ਆ ਨਾ, ਮੈਂ ਨਹੀਂ ਜਾ ਸਕਦਾ। ਠੀਕ ਆ ਮੈਂ ਟੀਚਰ ਆ, ਪਰ ਕਦੀ ਬੁਲਾ ਲੈਂਦੇ ਆ ਉਹ ਵੀ ਫਲਾਣੀ ਜਗ੍ਹਾ ਰੈਸਕਿਊ ਕਰਨ ਜਾਣਾ ਵਾ, ਉੱਥੇ ਜਾਣਾ, ਟੀਚਰਾਂ ਦੀ ਵਾਰੀ ਆਉਂਦੀ ਆ।
ਜੇ ਜਾਣ ਦੀ ਲੋੜ ਪਊਗੀ ਨਾ ਕਿਤੇ ਤੇ ਤੁਸੀਂ ਉੱਥੋਂ ਚਲ ਜਿਓ, ਜੇ ਬਹੁਤੀ ਗੱਲ ਆ ਨਾ ਤਾਂ ਫਿਰ ਇੱਥੇ ਲੈ ਆਓ ਸੰਦੀਪ ਨੂੰ, ਮੈਂ ਤੁਹਾਨੂੰ ਕਹਿ ਤਾ ਜੇ।
ਉਹ ਨਹੀਂ ਨਹੀਂ, ਸੰਦੀਪ ਨੂੰ ਇੱਥੇ ਨਹੀਂ ਲਿਆਉਣਾ। ਤੂੰ ਮੇਰੀ ਗੱਲ ਮੰਨ, ਕਿਉਂ ਨਹੀਂ ਮੰਨਣ ਡਈ ਤੂੰ? ਜਦੋਂ ਮੈਂ ਕਹਿੰਦਾ ਨਹੀਂ ਲਿਆਉਣਾ, ਉੱਥੇ ਉਹਦਾ ਇਲਾਜ ਲੂਜ ਚੱਲਣ ਨਹੀਂ ਡਿਆ ਵਾ, ਜੋ ਕੁਛ ਚਾਹੀਦਾ ਉਹਨੂੰ।
ਤੇਜਿੰਦਰ ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ। ਸੰਦੀਪ ਮੇਰੀ ਭੈਣ ਆ, ਤੁਹਾਨੂੰ ਨਹੀਂ ਉਹਦੀ ਫਿਕਰ ਹੈਗੀ, ਮੈਨੂੰ ਤੇ ਹੈਗੀ ਆ ਨਾ। ਜੇ ਇਹੋ ਤੁਹਾਡੀ ਭੈਣ ਹੁੰਦੀ ਤੇ ਤੁਹਾਨੂੰ ਫਿਕਰ ਹੋਣੀ ਸੀ ਨਾ ਉਹਦੀ। ਫਿਰ ਕੀ ਹੈ ਜੋ ਇੱਕ ਦੋ ਮਹੀਨਾ ਇੱਥੇ ਆਣ ਕੇ ਰਹਿ ਲੂਗੀ ਤੇ। ਜਦੋਂ ਮੈਂ ਨਹੀਂ ਇੱਥੇ ਹੈਗੀ ਤਾਂ ਵੀ ਤੂੰ ਇੱਥੇ ਆਣ ਕੇ ਰਹਿੰਦੀ ਰਹੀ ਆ। ਮਨਜੋਤ ਨੂੰ ਕਿੰਨਾ ਸਾਂਭਿਆ ਮਗਰੋਂ ਉਹਨੇ। ਸਿਆਣੇ ਸੱਚ ਹੀ ਕਹਿੰਦੇ ਆ ਵੀ ਜਿੰਨਾ ਮਰਜ਼ੀ ਕਿਸੇ ਦਾ ਕਰ ਲੋ ਤੇ ਫਿਰ ਵੀ ਲੋਕੀ ਭੁੱਲ ਹੀ ਜਾਂਦੇ ਆ। ਤੁਸੀਂ ਤੇ ਭੁੱਲ ਹੀ ਗਏ ਨਾ, ਇੰਨਾ ਮਨਜੋਤ ਨਾ ਕਰਦੀ ਰਹੀ ਆ, ਇੰਨੇ ਇੰਨੇ ਦਿਨ ਇੱਥੇ ਰਹਿ ਕੇ ਜਾਂਦੀ ਰਹੀ ਆ, ਰੋਟੀਆਂ ਪਕਾ ਕੇ ਦਿੰਦੀ ਰਹੀ ਆ, ਤੇ ਹੁਣ ਜਦੋਂ ਤੁਹਾਡੀ ਵਾਰੀ ਆਈ ਤੇ ਤੁਸੀਂ ਭੱਜਣ ਦੇ ਜੋ। ਦੱਸੋ ਮੈਨੂੰ, ਆਪਾਂ ਉੱਥੇ ਜਾਣਾ ਜੇ ਕਿ ਜਾਂ ਉਹਨੂੰ ਇੱਥੇ ਲਿਆਉਣਾ ਆ?
ਮੈਂ ਸੋਚ ਕੇ ਦੱਸਦਾ ਤੈਨੂੰ, ਮੈਨੂੰ ਟਾਈਮ ਦੇ ਥੋੜਾ ਜਿਹਾ।
ਦੱਸੋ, ਇਹ ਚ ਵੀ ਸੋਚਣ ਵਾਲੀ ਗੱਲ ਆ ਕੋਈ?
ਤੇ ਯਾਰ ਸੋਚਣਾ ਹੀ ਆ ਹੁਣ।
ਦੱਸ, ਇੰਨਾ ਮੇਰੀ ਭੈਣ ਇਹਨਾਂ ਦਾ ਕਰਦੀ ਰਹੀ ਆ, ਜੇ ਅੱਜ ਉਹਨੂੰ ਲੋੜ ਪਈ ਆ ਤੇ ਕਿੱਦਾਂ ਸੋਚ ਕੇ ਦੱਸਦੇ ਆ ਜੀ ਉਹਨੂੰ ਲਿਆਉਣ ਵਾਸਤੇ। ਇਹ ਚ ਵਾਲਾ ਦੱਸ ਕੀ ਸੋਚਣਾ ਵਾ? ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀ ਕਰਦੇ ਫਿਰਦੇ ਆ ਇਹ।
ਚਾਚੀ ਜੀ ਬਹੁਤ ਮੈਂ ਪਾਣੀ
ਆ ਗਈ ਅਮਨ?
ਲੈ ਆ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਕਿੱਦਾਂ?
ਹਾਂ ਬਸ ਠੀਕ ਆ। ਤੇ ਤੂੰ ਮੇਰੀ ਗੱਲ ਸੁਣ, ਇੰਨੇ ਦਿਨ ਲਾ ਆਈ ਆ, ਤੈਨੂੰ ਕੋਈ ਫਿਕਰ ਨਹੀਂ ਹੁੰਦਾ ਘਰ ਦਾ?
ਫਿਰ ਕੀ, ਮੈਂ ਕਿਹਾ ਤੁਸੀਂ ਘਰੇ ਜੇ ਤੇ ਫਿਰ ਮੈਂ ਰਹਿ ਪਈ ਹੋਰ।
ਲੈ ਮਾਂ ਨੂੰ ਛੱਡ ਕੇ ਤੇ ਆਪ ਨਿਕਲ ਜਿਆ ਕਰ।
ਫਿਰ ਕੀ ਆ, ਮਾਂ ਕਿਹੜੀ ਬਗਾਨੇ ਘਰ ਵਾ, ਆਪਣੇ ਹੀ ਆ।
ਆਪਣੀ ਗੱਲ ਹੋਰ ਹੁੰਦੀ ਹੈ ਨਾ, ਤੇਰੀ ਗੱਲ ਹੋਰ ਆ।
ਤੇ ਹੁਣ ਤੇਰੀ ਆ ਜਠਾਣੀ ਨਾਲ ਥੋੜੀ ਮੇਰੀ ਗੱਲ ਉਹ ਵਾ।
ਫਿਰ ਕੀ ਆ, ਚੱਲ ਕੋਈ ਨਹੀਂ, ਤੁਸੀਂ ਉਹਦੇ ਨਾਲ ਵੀ ਗੱਲਾਂ ਬਾਤਾਂ ਕਰਦੇ ਰਿਹਾ ਕਰਨਾ ਸੀ ਕਿ ਜੀਤਾ ਵੀ ਤਾਂ ਹੈ ਹੀ ਘਰੇ।
ਹੋਰ ਠੀਕ ਠਾਕ ਹੈ ਤੇਰੇ ਮਾਮੇ ਹੁਣੀ?
ਹਾਂ, ਠੀਕ ਠਾਕ ਸਾਰੇ ਵਧੀਆ।
ਅੱਛਾ, ਆਪਰੇਸ਼ਨ ਠੀਕ ਠਾਕ ਹੋ ਗਿਆ?
ਠੀਕ ਹੋ ਗਿਆ ਕਹਿੰਦੇ।
ਚੱਲ ਮੈਂ ਵੀ ਹੋਵਾਂਗੀ ਫਿਰ ਬਾਅਦ ਚ ਜਾ ਕੇ।
ਆਹੋ, ਤੁਸੀਂ ਵੀ ਜਾ ਆਇਓ। ਲਿਆ ਪਾਣੀ, ਗਰਮੀ ਬਹੁਤ ਹੀ ਆ।
ਆਹ ਹਫਤਾ ਤੇ ਮੀਂਹ ਪੈਂਦੇ ਰਹੇ, ਤਾਂ ਹੀ ਤੂੰ ਆਈ ਨਹੀਂ ਹੋਣੀ।
ਬਾਅਦ ਵਿੱਚ ਫਿਰ ਮੇਰੇ ਕੋ ਆਇਆ ਨਹੀਂ ਗਿਆ, ਮੈਂ ਕਿਹਾ ਮੀਂਹ ਹਟਣਗੇ ਫੇਰ ਜਾਊਂਗੀ।
ਤੇ ਉਧਰ ਕਿੱਦਾਂ ਤੇਰੇ ਮਾਮੇ ਹੁਣਾਂ ਦੇ ਪਾਣੀ ਪੂਣੀ ਤਾਂ ਨਹੀਂ ਆਇਆ?
ਉਹਨਾਂ ਦੇ ਕਾਫੀ ਆਇਆ ਲਾਗੇ ਲਾਗੇ ਉੱਦਾਂ, ਪਰ ਉਹਨਾਂ ਦੇ ਬਚਾ ਹੀ ਆ।
ਅੱਛਾ ਅੱਛਾ, ਚੱਲ ਅੱਜ ਤੇ ਇੱਥੇ ਧੁੱਪ ਲੱਗ ਗਈ ਆ।
ਆਹੋ, ਅੱਜ ਹੀ ਲੱਗੀ ਆ, ਕੱਲ ਆਉਣ ਲੱਗੀ ਹਾਂ ਤੇ ਕੱਲ ਵੀ ਮੀਂਹ ਪੈਣ ਡਿਆ ਸੀ, ਫਿਰ ਮੈਂ ਕਿਹਾ ਚੱਲ ਕੱਲ ਚੱਲ ਜੂੰਗੀ।
ਅੱਛਾ ਅੱਛਾ, ਚੱਲ ਚੰਗਾ ਹੋਇਆ ਆ ਗਈ ਆ। ਤੇ ਜੀਤਾ ਵੀ ਇੱਥੇ ਕਿਤੇ ਹੋਣਾ ਆ, ਤੈਨੂੰ ਪਤਾ ਹੀ ਆ, ਉਹ ਕਿਹੜਾ ਮੇਰੇ ਲਾਗੇ ਬਹਿੰਦਾ ਆ, ਉਹਨੂੰ ਤੇ ਕੰਮ ਕਰਦੀ ਆਹ ਕਰ ਲਾ ਉਹ ਕਰ ਲਾ, ਕਦੀ ਬਾਹਰ ਦਾ ਕਦੀ ਅੰਦਰ ਦਾ।
ਤੇ ਜੀਤਾ ਕਿੱਥੇ ਆ? ਚੱਲ ਫਿਰ ਕੰਮ ਵੀ ਤੇ ਕਰਨੇ ਹੀ ਹੋਏ। ਹੋਰ ਮਨਜੋਤ, ਤੇਰੀ ਪੜ੍ਹਾਈ ਕਿੱਦਾਂ?
ਚਾਚੀ ਜੀ, ਪੜ੍ਹਾਈ ਵੀ ਠੀਕ ਆ, ਤੇ ਤੁਹਾਨੂੰ ਪਤਾ ਹੀ ਆ ਮੀਂਹ ਕਰਕੇ ਛੁੱਟੀਆਂ ਵੀ ਵੱਧ ਗਈਆਂ ਵਾ।
ਆਹੋ, ਹੁਣ ਤਾਂ ਛੁੱਟੀਆਂ ਪੈ ਗਈਆਂ ਆਖਣ ਦੇ।
ਹਾਂਜੀ। ਚਾਚੀ ਜੀ, ਚਾਹ ਪੀਣੀ ਜੇ?
ਨਹੀਂ, ਚਾਹ ਨਹੀਂ ਅਜੇ ਪੀਣੀ। ਚੱਲ ਮੈਂ ਵੀ ਕੱਪੜੇ ਕੁਪੜੇ ਲਾਵਾਂ ਹੈਂ। ਸਤਿ ਸ਼੍ਰੀ ਅਕਾਲ ਦੀਦੀ।
ਲੈ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ ਜੇ?
ਬਸ ਠੀਕ ਆ, ਤੂੰ ਸੁਣਾ ਆਪਣਾ?
ਆਪਣਾ ਵੀ ਠੀਕ ਠਾਕ, ਵਧੀਆ। ਕੀ ਕਰੀ ਜਾਂਦੇ?
ਅੱਛਾ, ਕਰਨਾ ਕੀ, ਵਿਹਲੀ ਬਸ ਫੋਨ ਚਲਾਉਣ ਡਈ ਸੀ, ਟਾਈਮ ਪਾਸ ਨਹੀਂ ਹੋਣ ਡਿਆ।
ਅੱਛਾ ਅੱਛਾ ਅੱਛਾ।
ਤੇ ਮੈਂ ਚੱਲ ਘੜੀ ਕੁ ਫੋਨ ਵੇਖਦੀ, ਪਰ ਫੋਨ ਦੇਖ ਦੇਖ ਕੇ ਵੀ ਨਾ ਬੰਦਾ ਬੋਰ ਹੀ ਹੋ ਜਾਂਦਾ ਵਾ।
ਆਹੋ, ਕਿੰਨਾ ਕੁ ਵੇਖੀ ਜਾਵੇ। ਇੱਕ ਮੀਂਹ ਪੈਣ ਡਿਆ ਸੀ, ਉਹਦਾ ਕਰਕੇ ਸਗੋਂ ਜ਼ਿਆਦਾ ਹੀ ਫੋਨਾਂ 'ਚ ਵੜੇ ਰਹੇ ਸਾਰੇ ਜਾਣੇ।
ਆਹ ਨਾ ਬੰਦਾ ਬਾਹਰ ਨਿਕਲ ਸਕਦਾ ਨਾ ਕੁਛ, ਤੇ ਅੰਦਰੇ ਸਾਰੀ ਦਿਹਾੜੀ ਵੱਜੇ ਰਹੋ, ਬਸ ਕੰਮ ਕਰ ਲਓ ਤੇ ਬਸ ਬਹਿ ਜਾਓ ਬੈੱਡ ਤੇ ਚੜ ਕੇ।
ਇਹੀ ਨਾ, ਇਹੋ ਗੱਲ ਆ ਨਾ।
ਤੇ ਹੁਣ ਹੋਰ ਤੂੰ ਸੁਣਾ?
ਮੈਂ ਵੀ ਠੀਕ ਠਾਕ, ਵਧੀਆ।
ਅੱਛਾ, ਪੀਤਾ ਚਾਹ ਪਾਣੀ ਕਿ ਨਹੀਂ ਹਜੇ?
ਨਹੀਂ, ਮਨਜੋਤ ਪਾਣੀ ਦੇ ਕੇ ਆਇਆ ਸੀ ਹੁਣੇ ਅਜੇ, ਫਿਰ ਮੈਂ ਕਿਹਾ ਚੱਲ ਤੁਹਾਨੂੰ ਮਿਲ ਕੇ ਆਉਣੀ ਆ।
ਅੱਛਾ ਅੱਛਾ, ਚੱਲ ਠੀਕ ਠੀਕ ਆ, ਕੋਈ ਗੱਲ ਨਹੀਂ, ਮੈਂ ਬਣਾਉਣੀ ਆ ਚਾਹ, ਤੂੰ ਕਰ ਲੈ ਰੈਸਟ ਰੁਸਟ।
ਤੁਸੀਂ ਕੀ ਕਰਨ ਡੇ? ਨਹੀਂ, ਕੋਈ ਗੱਲ ਨਹੀਂ। ਹੋਰ ਤੁਸੀਂ ਸੁਣਾਓ, ਸੰਦੀਪ ਕੋ ਗਏ ਸੀ ਉਦਣ, ਠੀਕ ਠਾਕ?
ਹਾਂ, ਆਹੋ ਗਈ ਆ ਸੰਦੀਪ ਕੋ, ਠੀਕ ਠਾਕ ਆ, ਬੜੀ ਖੁਸ਼ ਹੋਈ ਉਹ ਵੀ ਵੇਖ ਕੇ ਮੈਨੂੰ, ਤੇ ਮੰਮੀ ਵੀ ਬੜੇ ਖੁਸ਼ ਹੋਏ।
ਅੱਛਾ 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 ਅੱਛਾ।
ਹਾਂ, ਤੇ ਸੰਦੀਪ ਦਾ ਵੀ ਵਿਆਹ ਹੋ ਗਿਆ ਵਾ, ਮੈਨੂੰ ਤਾਂ ਦੱਸਿਆ ਹੀ ਨਹੀਂ ਤੁਸੀਂ।
ਆਹੋ, ਨਹੀਂ ਉਹਦਾ ਵਿਆਹ ਹੋ ਗਿਆ ਸੀ।
ਆਹ ਤੇ ਫਿਰ ਮੈਨੂੰ ਉੱਥੇ ਜਾ ਕੇ ਪਤਾ ਲੱਗਾ, ਨਾਲੇ ਮੈਂ ਹੁਣ ਮਾਸੀ ਬਣਨ ਵਾਲੀ ਆ।
ਚੱਲ ਦੀਦੀ, ਮਾਸੀ ਬਣਦੀ ਤੇ ਬਹੁਤ ਖੁਸ਼ੀ ਹੁੰਦੀ ਆ ਬੰਦੇ ਨੂੰ।
ਹਾਂ, ਕਰਮਾਂ ਭਾਗਾਂ ਨਾਲ ਹੀ ਬਣੀਦਾ ਵਾ, ਨਹੀਂ ਤੇ ਹੁਣ ਅੱਜ ਕੱਲ੍ਹ ਦਾ ਜਿੱਦਾਂ ਦਾ ਜ਼ਮਾਨਾ ਵਾ, ਲੋਕੀ ਇੱਕ ਇੱਕ ਜਵਾਕ ਹੀ ਰੱਖਦੇ ਆ, ਉਹ ਤੋਂ ਬਾਅਦ ਕਰਦੇ ਹੀ ਨਹੀਂ ਆ। ਜਿਹਦਾ ਕੋਈ ਇੱਕ ਹੋ ਗਿਆ ਤੇ ਦੋ, ਬਸ ਕੁੜੀ ਮੁੰਡੇ ਤੋਂ ਇਲਾਵਾ ਕੋਈ ਕੰਮ ਹੀ ਨਹੀਂ ਹੈਗਾ ਬਸ। ਹੁਣ ਰਿਸ਼ਤੇਦਾਰੀਆਂ ਤਾਂ ਖਤਮ ਹੀ ਹੋ ਗਈਆਂ ਵਾ ਨਾ, ਜੇ ਕਿਸੇ ਦਾ ਮੁੰਡਾ ਹੋ ਗਿਆ ਤਾਂ ਭੂਆ ਹੈ ਨਹੀਂ, ਤੇ ਭੂਆ ਹੋ ਗਈ ਤੇ ਵਾਹ, ਮਾਸੀਆਂ ਗੁਪਤ ਹੋ ਗਈਆਂ ਹੁਣ ਰਿਸ਼ਤੇਦਾਰੀਆਂ, ਬਸ ਇਕੱਲੇ ਇਕੱਲੇ ਹੀ।
ਮਾਸੀਆਂ ਲੁਪਤੀਆਂ ਹੋਈਆਂ ਪਈਆਂ ਹੁਣ। ਹਮ, ਮਹਿੰਗਾਈ ਤੋਂ ਡਰਦੇ ਸਾਰੇ ਬੱਚਾ ਹੀ ਥੋੜਾ ਇੱਕ ਇੱਕ ਰੱਖਦੇ ਆ ਤੇ ਕੀ ਕਰਨਾ ਫਿਰ।
ਬਸ ਸਹੀ ਗੱਲ ਵਾ ਇਹ ਤੇਰੀ ਵੀ ਹੁਣ ਜਿੰਨੀ ਮਹਿੰਗਾਈ, ਬੱਚਾ ਪੜ੍ਹਾਉਣਾ ਵੀ ਬੜਾ ਮੁਸ਼ਕਲ ਹੋ ਗਿਆ ਵਾ।
ਹੂੰ। ਨਹੀਂ, ਜ਼ਿਆਦਾ ਔਖਾ ਹੋ ਗਿਆ ਨਾ, ਮਹਿੰਗਾਈ ਜ਼ਿਆਦਾ ਵਾ ਤੇ ਇੱਕ ਆ ਪਾਣੀ ਬੜੇ ਨੁਕਸਾਨ ਕਰ ਦਿੰਦਾ ਵਾ।
ਹਾਂ।
ਹੁਣ ਫੇਰ ਛੁੱਟੀਆਂ ਪਾਤੀਆਂ ਵਾ, ਇਹ ਘਰੇ ਹੀ ਨਿਆਣੇ।
ਆਹੋ, ਤੇ ਵੇਖਾਂ ਤੇ ਨਾਲੇ ਸਤਾਉਂਦੇ ਵੀ ਬੜਾ ਈ ਓ ਸਿੰਮੀ, ਇੰਨੇ ਨਿਆਣੇ ਸਤਾਉਂਦੇ ਆ ਨਾ ਕੋਈ ਹਿਸਾਬ ਨਹੀਂ।
ਨਹੀਂ, ਘਰੇ ਬੜਾ।
ਚਲੋ ਸਾਡਾ ਤੇ ਹੁਣ ਵੱਡਾ ਹੋ ਗਿਆ ਵਾ ਨਾ, ਜਿਨ੍ਹਾਂ ਦੇ ਨਿੱਕੇ ਨਿੱਕੇ ਆ ਨਾ ਉਹ ਇੰਨੇ ਔਖੇ ਹੁੰਦੇ ਆ ਕੋਈ ਹਿਸਾਬ ਨੀ।
ਨਹੀਂ, ਜ਼ਿਆਦਾ ਸਤਾਉਂਦੇ ਆ।
ਆਹੋ, ਸਾਡਾ ਤਾਂ ਟਾਈਮ ਲੰਘ ਗਿਆ, ਅਸੀਂ ਤੇ ਕਹਿੰਦੇ ਆ।
ਹੂੰ। ਆਹ ਨਹੀਂ, ਸਹੀ ਗੱਲ ਆ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਕੀ ਹਾਲ? ਵਧੀਆ, ਤੁਸੀਂ ਦੱਸੋ?
ਹਾਂ, ਮੇਰਾ ਵੀ ਠੀਕ ਆ। ਹੋਰ ਕੀ ਕਰਦੇ?
ਕੁਝ ਨਹੀਂ, ਰੈਸਟ ਕਰਦੀ ਪਈ ਸੀ।
ਅੱਛਾ ਅੱਛਾ, ਤੇ ਮੰਮੀ?
ਮੰਮੀ ਵੀ ਸੁੱਤੇ ਆ।
ਠੀਕ ਆ। ਤੇ ਉਹ ਯਾਰ
ਹਾਂਜੀ।
ਕਿਰਨ ਮੈਨੂੰ ਕਹੀ ਜਾਣ ਡਈ ਆ ਵੀ ਸੰਦੀਪ ਨੂੰ ਇੱਥੇ ਲੈ ਆਈਏ ਤੇ ਜਾਂ ਆਪਾਂ ਉੱਥੇ ਚੱਲੀਏ। ਮੈਂ ਤੇ ਉਹਨੂੰ ਕੋਈ ਸਲਾਹ ਨਹੀਂ ਦਿੱਤੀ ਵੀ ਕਿੱਦਾਂ ਕਰਨੀ ਆ, ਬਥੇਰਾ ਮਨਾ ਕਰਨ ਡਿਆ ਸੀਗਾ ਉਹਨੂੰ, ਤੇ ਉਹ ਮੈਨੂੰ ਫਿਰ ਹੋਰ ਗੱਲਾਂ ਕਰੀ ਜਾਂਦੀ ਆ ਵੀ ਸੰਦੀਪ ਨੇ ਤੁਹਾਡਾ ਇੰਨਾ ਕੀਤਾ, ਤੁਹਾਡਾ ਇੰਨਾ ਖਿਆਲ ਰੱਖਦੀ ਰਹੀ ਆ ਮੇਰੇ ਜਾਣ ਪਿੱਛੋਂ, ਤੇ ਤੁਸੀਂ ਹੁਣ ਆਪਣੀ ਵਾਰੀ ਭੱਜਣ ਡੇ ਜੇ।
ਪਰ
ਤੇ ਮੈਨੂੰ ਤੇ ਸੰਦੀਪ ਕੁਛ ਸਮਝ ਨਹੀਂ ਆਉਂਦੀ ਕਰਾਂ ਕੀ ਤੇ ਕੀ ਨਾ ਕਰਾਂ।
ਜੇ ਆਪਾਂ ਇਕੱਠੇ ਹੋ ਗਏ ਨਾ ਫਿਰ ਤਾਂ ਕਈ ਗੱਲਾਂ ਦਾ ਧਿਆਨ ਰੱਖਣਾ ਪੈਣਾ ਸਾਨੂੰ। ਤੁਹਾਨੂੰ ਵੀ ਪਤਾ ਹੀ ਆ, ਕਿਰਨ ਦੀਦੀ ਉਦੋਂ ਹੀ ਕਿੰਨੇ ਸਵਾਲ ਪੁੱਛਣ ਦੇ ਸੀ, ਤੇ ਜੇ ਮੈਂ ਉੱਥੇ ਆ ਗਈ ਤੇ ਫਿਰ ਤਾਂ ਕਈ ਗੱਲਾਂ ਚੋਂ ਗੱਲਾਂ ਨਿਕਲੀ ਜਾਣੀਆਂ। ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ।
ਪਰ ਉਹ ਕਹੀ ਜਾਣ ਡਈ ਆ ਕਿ ਤੁਸੀਂ ਮੇਰੀ ਭੈਣ ਦਾ ਖਿਆਲ ਨਹੀਂ ਰੱਖਦੇ। ਮੈਂ ਦੱਸ ਹੁਣ ਕੀ ਕਰਾਂ, ਮੈਂ ਇਹਦੇ ਵਿੱਚ ਫਸ ਗਿਆ ਯਾਰ।
ਤੁਸੀਂ ਕਹੋ ਕੋਈ ਗੱਲ ਨਹੀਂ, ਮੰਮੀ ਧਿਆਨ ਰੱਖਣ ਤੇ ਡਏ ਆ, ਸਮਝਾ ਲਓ ਕਿਸੇ ਤਰੀਕੇ ਦੀਦੀ ਨੂੰ।
ਬਥੇਰਾ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਹੁਣ ਜੇ ਮੈਂ ਬਾਰ-ਬਾਰ ਨਾ ਕਰੀ ਜਾਊਂਗਾ ਉਹਨੇ ਕਹਿਣਾ ਵੀ ਇੰਨਾ ਪੱਥਰ ਦੇ ਲਿਆ ਏ, ਇੱਦਾਂ ਦਾ ਤੇ ਹੁੰਦਾ ਨਹੀਂ ਸੀਗਾ ਇਹ।
ਜਾਂ ਫਿਰ ਮੈਂ ਕਰਾਂ ਦੀਦੀ ਨਾਲ ਗੱਲ, ਮੈਂ ਉਹਨਾਂ ਨੂੰ ਕਹਿ ਦਿੰਦੀ ਆ ਕਿ ਦੀਦੀ ਮੈਂ ਤੁਹਾਡੇ ਸਹੁਰੇ ਨਹੀਂ ਆ ਕੇ।
ਉਹ ਨਹੀਂ ਨਹੀਂ, ਉਹ ਤੂੰ ਨਾ ਕਿਤੇ ਫੋਨ ਕਰਦੀ ਭੁੱਲ ਭੁਲੇਖੇ, ਉਹਨੇ ਕਹਿਣਾ ਤੈਨੂੰ ਕਿੱਥੋਂ ਪਤਾ ਲੱਗਾ ਗੱਲ ਦਾ, ਗੱਲ ਤੇ ਸਾਡੇ ਦੋਵਾਂ ਦੇ ਆਪਸ ਵਿੱਚ ਹੋਈ ਆ।
ਅੱਛਾ ਅੱਛਾ।
ਯਾਰ ਸੰਦੀਪ ਦੇਖ, ਜੀ ਤੇ ਮੇਰਾ ਵੀ ਕਰਦਾ ਵਾ ਵੀ ਤੂੰ ਇੱਥੇ ਆ ਜੇ ਮੇਰੇ ਲਾਗੇ। ਇਹੋ ਜਿਹੀ ਹਾਲਤ ਵਿੱਚ ਹੁਣ ਤੈਨੂੰ ਮੇਰੀ ਜ਼ਰੂਰਤ ਹੈਗੀ, ਲੋੜ ਹੈਗੀ, ਮੈਂ ਤੇਰੇ ਲਾਗੇ ਹੋਣਾ ਚਾਹੀਦਾ ਸੀ, ਤੇ ਤੂੰ ਉੱਥੇ ਜਾ ਕੇ ਇਕੱਲੀ ਬੈਠੀ ਆ ਯਾਰ।
ਪਰ ਕੀ ਕਰ ਸਕਦੇ ਹੁਣ, ਮਜਬੂਰੀ ਆ, ਤੁਹਾਨੂੰ ਵੀ ਪਤਾ ਹੀ ਆ।
ਮਜਬੂਰੀ ਵੀ ਰੱਬ ਨੇ ਕਿਹੜੇ ਟਾਈਮ ਤੇ ਪਾਈ ਆ। ਚੱਲ ਪਾਣੀ ਪੂਣੀ ਦਾ ਕਿੱਦਾਂ ਤੁਹਾਡੇ ਇੱਧਰ?
ਪਾਣੀ ਦਾ ਤਾਂ ਇੱਧਰ ਬਚਾਅ ਹੀ ਆ ਸਾਡੇ ਇਲਾਕੇ 'ਚ।
ਅੱਛਾ ਅੱਛਾ, ਇਹ ਥੋੜ੍ਹਾ ਸ਼ਹਿਰ 'ਚ ਪੈ ਜਾਂਦਾ ਨਾ ਫਿਰ।
ਹਾਂਜੀ।
ਚੱਲ ਠੀਕ ਆ, ਫਿਰ ਵੇਖਦਾ ਮੈਂ ਯਾਰ ਕੀ ਕਰਨਾ, ਮੈਨੂੰ ਤੇ ਕੁਛ ਸਮਝ ਨਹੀਂ ਲੱਗਣ ਦੀ।
ਚਲੋ ਸਲਾਹ ਕਰਕੇ ਦੀਦੀ ਨਾਲ ਦੱਸ ਦਿਓ ਫਿਰ ਕੀ ਫੈਸਲਾ ਉਹਨਾਂ ਦਾ ਆਖਰੀ।
ਚੱਲ ਠੀਕ ਆ, ਤੂੰ ਆਪਣਾ ਧਿਆਨ ਰੱਖੀ ਫਿਰ, ਚੰਗਾ, ਕਿਸੇ ਗੱਲ ਦੀ ਫਿਕਰ ਨਾ ਕਰੀਂ।